ਵੇ ਤੁਰ ਪਾ ਹੁਣ, ਕਿ ਗੋਡੇ ਟੁੱਟ ਗਏ ਤੇਰੇ?
ਉਹ ਬਾਹਰ ਚੱਲਦੇ ਆ, ਐਡੀ ਛੇਤੀ ਕੀ ਕਾਹਲ ਹੈ? ਤੈਨੂੰ ਕੀ ਕਾਹਲ ਹੈ?
ਵੇ ਸਾਨੂੰ ਕਾਹਲ ਹੀ ਨਹੀਂ, ਅਸੀਂ ਮਾਵਾਂ ਧੀਆਂ ਤੈਨੂੰ ਨਿੱਤ ਇੱਥੋਂ ਲੈ ਕੇ ਜਾਂਦੀਆਂ ਚੰਗੀਆਂ ਲੱਗਦੀਆਂ ਨੇ। ਵੇ ਨਾਲੇ ਬਾਈ, ਤੂੰ ਹੀ ਸ਼ਰਮ ਕਰ ਲੈ, ਇਹਨੂੰ ਕਿਉਂ ਬਿਠਾਉਣਾ ਹੁੰਨਾ? ਜੇ ਮਰ ਗਿਆ ਨਾ, ਤੇਰਾ ਨਾਂ ਲਾਊਂ ਤੇਰਾ।
ਲੈ ਦੱਸ, ਇਹਦਾ ਕੀ ਕਸੂਰ ਹੈ? ਦੋ ਪੈਗ ਮੈਂ ਲਾਇਆ, ਇਹਦਾ ਕੋਈ ਕਸੂਰ ਨਹੀਂ ਹੈ।
ਬਾਪੂ, ਕਸੂਰ ਤਾਂ ਸਾਡਾ, ਜਿਹੜਾ ਰੋਜ਼ ਸਾਨੂੰ ਮਾਵਾਂ ਧੀਆਂ ਨੂੰ ਉੱਥੇ ਤੁਰ ਕੇ ਆਉਣਾ ਪੈਂਦਾ 2-4 ਕਿਲੋਮੀਟਰ। ਤੈਨੂੰ ਆਪ ਨੂੰ ਨੀ ਸੁਰਤ ਹੈਗੀ ਵੀ ਮੈਂ ਘਰੇ ਜਾਵਾਂ ਟਾਈਮ ਨਾਲ।
ਉਹ ਮੈਂ ਤੁਹਾਨੂੰ ਕਦੋਂ ਕਿਹਾ ਵੀ ਤੁਸੀਂ ਮੈਨੂੰ ਲੈਣ ਆਇਆ ਕਰੋ?
ਓ ਓ ਮੇਰੀ ਤਾਂ ਗੱਲ ਸੁਣ ਲਓ।
ਮੈਂ ਆਪੇ ਆ
ਮੈਂ ਤੈਨੂੰ ਕਿਹਾ ਸੀ ਨਾ ਵੀ ਜੇ ਮੁਫਤ ਦੀ ਹੈ ਤਾਂ ਘੱਟ ਪੀ, ਤੂੰ ਵੀ ਮੁਫਤ ਦੀ ਦਾ ਲਾਲਚ ਕਰ ਗਿਆ।
ਉਹ ਹੁੰਦਾ ਹੀ ਆ ਫਿਰ, ਮੈਨੂੰ ਤਾਂ ਆਪੇ
ਵੇ ਇਹ ਤਾਂ ਲਾਲਚੀ ਹੈਗਾ ਹੀ ਹੈਗਾ। ਜਦੋਂ ਤੂੰ ਖਾਣੀ ਨਹੀਂ ਪੀਣੀ ਨਹੀਂ, ਤਾਂ ਇੱਥੇ ਦੱਸ ਕੀ ਕਰਨ ਆਉਣੇ ਹੋ? ਇਹਨੂੰ ਕਿਉਂ ਲੈਣਾ? ਮੈਨੂੰ ਤੇਰੀਆਂ ਸਾਰੀਆਂ ਚਾਲਾਂ ਦਾ ਪਤਾ ਹੈ, ਤੂੰ ਸਾਡਾ ਘਰ ਪੱਟਣ ਨੂੰ ਫਿਰਦਾ
ਉਹ ਨਹੀਂ ਨਹੀਂ, ਇਹ ਨਹੀਂ ਕੁਛ ਕਹਿੰਦਾ ਆ, ਇਹਨੂੰ ਤੂੰ ਜਮਾ ਵੀ ਨਾ ਕੁਛ ਕਹਿ, ਤੈਨੂੰ ਕਹਿਤਾ।
ਲੈ ਭਾਈ, ਤੁਹਾਡਾ ਘਰ ਪੱਟ ਕੇ ਮੈਨੂੰ ਕੀ ਮਿਲ ਜਾਊਗਾ?
ਹਾਂ।
ਅਗਰ ਸਾਡਾ ਘਰ ਪੱਟਣ ਨੂੰ ਵੀ, ਮੇਰੀ ਗੱਲ ਸੁਣ ਲੈ ਭਾਈ, ਜੇ ਤੁਹਾਡੇ ਬਾਹਰ ਮੂਹਰੇ ਕੋਈ ਮੰਗਤਾ ਆ ਜੇ, ਤੁਸੀਂ ਉਹਨੂੰ ਰੋਟੀ ਪਾਓਗੇ ਕਿ ਨਹੀਂ ਪਾਓਗੇ?
ਵੇ
ਓ ਚਾਚਾ ਜੀ, ਰੋਟੀ ਦੀ ਗੱਲ ਅੱਡ ਹੁੰਦੀ ਐ, ਆਹ ਦਾਰੂ ਪੇਲੀ ਦੀ ਗੱਲ ਅੱਡ ਹੁੰਦੀ ਐ ਨਾ। ਇਹ ਕਿਹੜੀ ਮੰਗਤੇ ਨੂੰ ਭੀਖ ਦੇਣ ਵਾਲੀ ਗੱਲ ਐ? ਕਿੱਥੇ ਮੰਗਤੇ ਵਾਲੀ ਗੱਲ ਐ, ਕਿੱਥੇ ਦਾਰੂਆਂ ਦੀ ਗੱਲ ਐ?
ਉਹ ਭਾਈ, ਹੁਣ ਜਦੋਂ ਆ ਗਿਆ ਮੇਰੇ ਕੋਲੇ, ਮੈਂ ਕੀ ਕਰਾਂ ਫਿਰ?
ਉਹ ਫਿਰ ਮੰਗਤਾ ਤਾਂ ਨਾ ਕਹਿ, ਯਾਰੀ ਹੈ ਆਪਣੀ ਯਾਰੀ।
ਸ਼ਰਮ ਇਹੋ ਜਿਹੀ ਯਾਰੀ ਹੈ ਤੇਰੀ, ਜਿਹੜਾ ਤੈਨੂੰ ਮੰਗਤਾ ਕਹੀ ਜਾਂਦਾ ਹੈ।
ਗਲਤ ਗੱਲ ਆ, ਅੱਜ ਤੂੰ ਮੇਰੇ ਇਹਨਾਂ ਦੇ ਹੁੰਦੇ ਮੈਨੂੰ ਗਲਤ ਕਹੀ ਜਾਂਦਾ।
ਉਹ ਭਾਈ, ਆਪ ਦੀ ਬਣੀ ਨਾ ਆਪ ਨਿਬੜ ਚੱਲ।
ਮਰ ਘਰੇ,
ਓ ਬਾਪੂ, ਤੂੰ ਆਪਦੀਆਂ ਧੀਆਂ ਕੰਨੀ ਤਾਂ ਦੇਖ ਲੈ, ਕਿਉਂ ਤੂੰ ਸਾਡੀ ਦਾਗ ਲਾਈ ਜਾਂਦਾ?
ਉਹ ਹੁਣ ਤਾਂ ਹੋ ਗਿਆ ਜਿਹੜਾ ਹੋਣਾ, ਹੁਣ ਨਹੀਂ ਛੁੱਟਦੀ ਇਹ, ਹੁਣ ਕਬਰਾਂ ਤੱਕ ਹੀ ਜਾਊ।
ਹੁਣ ਤੈਨੂੰ ਦਾਗ ਦਿਸਣ ਲੱਗ ਗਏ ਨਾ। ਤੜਕੇ ਦਾ ਨਿਕਲਿਆ, ਕਿੱਥੇ ਨਿਕਲਿਆ ਸੀ, ਹੈਂ? ਤੈਨੂੰ ਘਰ ਦੇ ਖਬਰ ਤੈਨੂੰ ਨਹੀਂ ਹੈ, ਬਾਹਰ ਦੀ ਖਬਰ ਤੈਨੂੰ ਨਹੀਂ। ਜਦੋਂ ਦੇਖ ਲਿਆ ਵੀ ਮਾਵਾਂ ਧੀਆਂ ਘਰੇ ਹੈ ਨਹੀਂ, ਤੇ ਚੱਕਿਆ ਮੋਟਰਸਾਈਕਲ ਮਗਰ ਆ ਗਿਆ।
ਗੱਲ ਸੁਣੋ ਮੁੰਡਿਆਂ ਨਾਲੇ, ਆ ਤੇਰੀ ਮਾਂ ਵੀ ਮੈਨੂੰ ਬੋਲੀ ਜਾਂਦੀ ਹੈ ਤੇ ਆ ਕੁੜੀ, ਇਹ ਤਾਂ ਚੱਲ ਨਾ ਸਮਝਣ ਤਾਂ ਬੋਲਣਾ ਹੈ। ਉਹ ਸ਼ਰਮ ਤਾਂ ਤੈਨੂੰ ਚਾਹੀਦੀ ਹੈ, ਉਹ ਬੁੜਾ ਹੋਇਆ ਪਿਆ ਤੇ ਤੂੰ ਉੱਥੇ ਬਾਹਰ ਜਾ ਕੇ ਖੇਡਾਂ ਖੇਡਦਾ ਫਿਰਦਾ, ਯਾਰਾਂ ਦੋਸਤਾਂ ਨਾਲ ਘੁੰਮਣ ਫਿਰਦਾ ਹੈਗਾ।
ਉਹ ਨਾਲੇ
ਉਹ ਤੈਨੂੰ ਐ ਨਹੀਂ ਸ਼ਰਮ ਵੀ ਐਡੀ ਕੋਠੇ ਜਿੱਡੀ ਮੇਰੀ ਭੈਣ ਘਰੇ ਖੜੀ ਐ?
ਉਹ ਮੈਂ ਤਾਂ ਘਰੇ ਖੋਲਾ ਸਾਂਭਦਾ, ਇਹਨੂੰ ਤਾਂ ਇੱਥੋਂ ਚੱਕ ਕੇ ਲੈ ਕੇ ਜਾਣਾ ਪੈਂਦਾ, ਉਹਨੂੰ ਰੇੜਿਆਂ ਤੇ ਪਾ ਕੇ ਲੈ ਕੇ ਜਾਣਾ ਪੈਂਦਾ, ਮੈਂ ਕੀ ਕਰਾਂ?
ਉਹ ਮੈਂ ਤੁਹਾਨੂੰ ਕਦੋਂ ਕਿਹਾ ਵੀ ਤੁਸੀਂ ਮੈਨੂੰ ਚੱਕਣ ਆਇਆ ਕਰੋ, ਮੈਂ ਆਪੇ ਵਗ ਜੂੰ।
ਪਤਾ ਵਾ ਤੇਰਾ।
ਫਿਰ ਬਾਪੂ, ਅਸੀਂ ਲੋਕਾਂ ਤੋਂ ਗੱਲਾਂ ਕਰਾ ਲਈਏ?
ਉਹ ਚੱਲ ਭਾਈ ਕੁੜੀਏ, ਲੈ ਜਾ ਉਹਨੂੰ।
ਲੈ ਜਾ ਇਹਨੂੰ।
ਅਸੀਂ ਤਾਂ ਲੈ ਕੇ ਜਾਵਾਂਗੇ ਚਾਚਾ।
ਹਾਏ ਓਏ
ਆ ਬੰਨੇ ਤੇਰੇ ਮੂਹਰੇ ਹੱਥ, ਜੇ ਆਪ ਦਾ ਵਸਾਇਆ ਹੋਇਆ ਨਾ, ਦੂਜਿਆਂ ਦਾ ਨਾ ਉਜਾੜੋ। ਹੱਥ ਬੰਨੇ, ਨਾ ਦਾਰੂ ਲਿਆ ਕੇ ਦਿਆ ਕਰੋ ਇਹਨੂੰ ਪੀਣ ਨੂੰ, ਨਾ ਲਿਆ ਕੇ ਦਿਆ ਕਰੋ।
ਕੱਲ ਤੋਂ
ਇਹਦੇ ਕੰਨੀ ਨਹੀਂ, ਮੇਰੇ ਕੰਨੀ ਦੇਖ ਲਓ, ਇਹ ਦੇਖ ਲਓ ਮੇਰੀ ਧੀ ਬੈਠੀ ਏਡੀ ਜਵਾਨ ਬਾਹਰ ਤੇ।
ਧੀਏ, ਤੂੰ ਚੁੱਪ ਕਰਕੇ ਚਲੋ ਘਰ ਨੂੰ।
ਓਏ ਚੱਲ ਓਏ, ਵਗ ਜਾ ਘਰ ਨੂੰ।
ਤੇਰੇ ਕਰਕੇ, ਆ ਤੁਹਾਡੇ ਨਿਕੰਮੇ ਪਿਓ ਪੁੱਤਾਂ ਕਰਕੇ ਆ ਸਾਨੂੰ ਲੋਕਾਂ ਦੀਆਂ ਸੁਣਨੀਆਂ ਪੈਂਦੀਆਂ ਨੇ।
ਉਹ ਤੁਸੀਂ ਆਏ ਹੀ ਨਾ ਕਰੋ।
ਓ ਲੱਗ ਜਾ ਕੁੜੀ ਦੇ ਨਾਲ ਹੁਣ।
ਕਰੋ।
ਨਾਲ ਨਾ ਮੈਂ ਤੈਨੂੰ ਇੱਕ ਵਾਰੀ ਕਹਿ ਦਿਆਂ ਬਹਾਲ ਸਿਆਂ, ਇਹਨੂੰ ਸੁਧਾਰਨਾ ਸੁਧਾਰ ਦੇ, ਇਹਨੂੰ ਨਾ ਇੱਥੇ ਲਿਆਉਣਾ ਨਾ ਇਹਨੂੰ ਪਿਆਉਣੀ ਆ ਭਾਈ। ਜੇ ਤੈਨੂੰ ਇਹ ਮੰਗਤਾ ਲੱਗਦਾ ਨਾ ਤਾਂ ਬਾਹਰ ਚੋਂ ਮੋੜ ਦਿਆ ਕਰ, ਪਰ ਇਹਨੂੰ ਪਿਆਉਣੀ ਨਹੀਂ। ਦੇਖ, ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ ਭਾਈ, ਮੈਂ ਤੇਰਾ ਨਾਂ ਰੱਖੂੰ, ਫਿਰ ਕੱਲ ਨੂੰ ਨਾ ਕਹੀਂ।
ਆ ਜਾ ਮਾਂ, ਇਹਨਾਂ ਨੂੰ ਸਮਝਾਏ ਦਾ ਕੋਈ ਫਾਇਦਾ ਨਹੀਂ।
ਦੇਖ ਭਰਜਾਈ, ਮੇਰੀ ਇੱਕ ਗੱਲ ਸੁਣ ਲੈ, ਮੈਂ ਉਹਨੂੰ ਘਰੋਂ ਬੋਲ ਮਾਰ ਕੇ ਤਾਂ ਲੈ ਕੇ ਨਹੀਂ ਆਉਂਦਾ, ਠੀਕ ਹੈ? ਹੁਣ ਜੇ ਬੰਦਾ ਆ ਜਾਂਦਾ, ਸਾਡੀ ਤੈਨੂੰ ਪਤਾ ਬਚਪਨ ਦੀ ਯਾਰੀ ਦੋਸਤੀ ਹੈ, ਹੁਣ ਮੈਂ ਉਹਨੂੰ ਕਿਵੇਂ ਧੱਕਾ ਦੇ ਕੇ ਇੱਥੋਂ ਬਾਹਰ ਕੱਢਦਾ ਮੋਟਰ ਤੋਂ, ਦੱਸ?
ਜਦੋਂ ਆਉਂਦਾ ਹੁੰਦਾ ਹੈ, ਉਹਦੀ ਕਹਿ ਦਿਆ ਕਰ ਵੀ ਭਾਈ ਮੈਂ ਤਾਂ ਨਾ ਲਿਆਉਣਾ, ਨਾ ਮੈਂ ਪਿਆਉਣਾ।
ਚੱਲ ਹਾਂ। ਮੇਰੀ ਗੱਲ ਹੁਣ ਇੱਕ ਸੁਣ ਲੈ।
ਇੱਥੇ ਬਿਠਾ ਕੇ ਤੂੰ ਨਾਲ ਚਾਰ ਲਗੌੜੇ ਹੋਰ ਇਕੱਠੇ ਕਰ ਲੈਣਾ, ਪਿਆ ਕੇ ਉਹਨੂੰ ਡੁੰਨ ਕਰਕੇ ਸਾਡੇ ਘਰੇ ਸੁੱਟ ਦੇਣਾ।
ਉਹ ਚੱਲ ਮੇਰੀ ਇੱਕ ਗੱਲ
ਸਾਰੀ ਰਾਤ ਰਿੰਗਦਾ ਹੀ ਰਹਿੰਦਾ ਹੈ।
ਉਹ ਸੁਣ ਤਾਂ ਲੈ ਮੇਰੀ ਗੱਲ, ਮੈਂ ਇਹਦੇ ਆਉਣ ਤੋਂ ਜਦੋਂ ਮੈਨੂੰ ਪਤਾ ਲੱਗਿਆ ਕਰੂ ਨਾ ਵੀ ਆਉਂਦਾ ਹੈ, ਮੈਂ ਦਾਰੂ ਲੁਕੋ ਦਿਆ ਕਰੂੰ ਬਸ।
ਜੇ ਭਾਈ ਤੂੰ ਲੁਕੋ ਦੇਂਗਾ ਚੰਗਾ ਰਹੇਗਾ, ਨਹੀਂ ਫਿਰ ਅਸੀਂ ਤੈਨੂੰ ਲੁਕੋ ਦੇਂਗੇ ਮਾਵਾਂ ਧੀਆਂ ਰਲ ਕੇ, ਫੇਰ ਨਾ ਕਹੀਂ ਪੁੱਤ ਤਾਂ ਮੇਰਾ ਨਿਕੰਮਾ ਜਿਹਾ ਜਾਂ ਹੈਗਾ ਸੋ ਹੈਗਾ।
ਉਹ ਚੱਲ ਬਾਈ, ਤੂੰ ਉਹਨੂੰ ਲੈ ਜਾ ਭਰਜਾਈ, ਜਾ ਵਗ ਜਾ, ਲੈ ਜਾ ਉਹਨੂੰ।
ਮੈਂ ਤੈਨੂੰ ਹੁਣ ਜਾਂਦੀ ਜਾਂਦੀ ਫੇਰ ਕਹਿ ਕੇ ਜਾਨੀ ਆ।
ਉਹ ਕੋਈ ਨਾ, ਲੈ ਜਾ ਹੁਣ, ਕਿਉਂ ਗੁੱਸੇ ਹੋਈ ਜਾਨੀ ਐਵੇਂ?
ਹੁਣ ਆਉਂਦੀਆਂ ਤੂੰ ਟੀਚਰਾਂ 'ਚ ਬੋਲਦਾ, ਇਹ ਵੀ ਮੈਨੂੰ ਪਤਾ, ਸਭ ਸਮਝਦੀ ਆ ਵੀ ਇੱਥੇ ਬਿਠਾ ਬਿਠਾ ਪਿਆਉਣਾ ਤਾਂ ਤੈਨੂੰ ਆਏ ਆ ਵੀ ਮਾਵਾਂ ਧੀਆਂ ਆਉਣਗੀਆਂ ਤੁਹਾਡੀਆਂ, ਸਭ ਜਾਣਦੀ ਆ ਮੈਂ।
ਲੈ, ਇੱਕ ਤਾਂ ਮੁਫਤ ਦੀ ਦਾਰੂ ਪੀ ਕੇ ਜਾਂਦਾ ਹੈ, ਉੱਪਰ ਇਹਦੀ ਤੀਵੀਂ ਦੀਆਂ ਗਾਲਾਂ ਸੁਣੋ। ਕੀ ਲੋੜ ਹੈ ਯਾਰ, ਕੱਲ ਤੋਂ ਮੈਂ ਨਹੀਂ ਇਹਨੂੰ ਪਿਆਉਂਦਾ।